ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀਓ, ਆਪ ਨੇ ਗੁਰਸਿੱਖਾਂ ਕੋਲੋਂ ਹਰ ਬਾਣੀ ਸੁਣੀ ਔਰ ਉਹਦੇ ਤੇ ਵਿਚਾਰ ਵੀ ਸੁਣੇ। ਸੱਚੇ ਪਾਤਸ਼ਾਹੀ ਨੇ ਜੋ ਹਰ ਬਾਣੀ ਲਿਖਵਾਈ ਹੈ ਚੌਵੀ ਗ੍ਰੰਥ, ਉਹਨਾਂ ਦਾ ਹੁਕਮ ਸੀਗਾ ਕਿ ਚੌਵੀ ਗ੍ਰੰਥਾਂ ਨੂੰ ਪੜ੍ਹਨਾ ਹੈ, ਵਿਚਾਰਨਾ ਤੇ ਆਪਣੇ ਜੀਵਨ ਦੇ ਵਿੱਚ ਉਹਨੂੰ ਅਮਲ ਕਰਨਾ। ਜਿਵੇਂ ਕਿ ਪਹਿਲਾਂ ਸੁਰਜੀਤ ਕੌਰ ਕੋਲੋਂ ਤੁਸੀਂ ਬਾਣੀ ਸੁਣੀ ਸੀ ਜਲੰਧਰ ਵਾਲਿਆਂ ਨਾਲ, ਚੰਗੀ ਗੱਲ। ਸੱਚੇ ਪਾਤਸ਼ਾਹੀ ਨੇ ਹਰ ਬਾਣੀ ਜਿਹੜੀ ਉਹ ਸਾਡਾ ਜੀਵਨ ਸੁਧਾਰਨ ਵਾਸਤੇ ਹੀ ਚੰਗੀ ਗੱਲ ਲਿਖਾਈ। ਜੇ ਅਸੂਲ ਲਿਖਾਏ ਆ ਤੇ ਉਹ ਵੀ ਸਾਡੇ ਵਾਸਤੇ ਚੰਗੀ ਗੱਲ ਹੀ ਲਿਖਾਈ, ਕਿਉਂਕਿ ਜੇ ਅਸੀਂ ਸੱਚੇ ਪਾਤਸ਼ਾਹੀ ਦੇ ਅਸੂਲਾਂ ਨੂੰ ਮੰਨ ਕੇ ਚੱਲਦੇ ਹਾਂ ਤਾਂ ਸਾਡੇ ਵਿੱਚ ਕੋਈ ਝਗੜਾ ਝੇੜਾ ਉਹ ਰਹਿ ਨਹੀਂ ਜਾਂਦਾ। ਇਸੇ ਕਰਕੇ ਸੱਚੇ ਪਾਤਸ਼ਾਹੀ ਨੇ ਪਹਿਲਾ ਹੀ ਅਸੂਲ ਲਿਖਾਇਆ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਇਹ ਚੰਗੀ ਗੱਲ ਲਿਖਾਈ। ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ, ਇਹ ਸਾਡੇ ਵਾਸਤੇ ਚੰਗੀਆਂ ਗੱਲਾਂ ਲਿਖਾਈਆਂ। ਜੇ ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਤੇ ਵਿਤਕਰਾ ਨਹੀਂ ਕਰਨਾ, ਸਾਨੂੰ ਚੰਗੀ ਮੱਤ ਹੀ ਦਿੱਤੀ ਹੈ। ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ, ਇਹ ਵੀ ਚੰਗੀ ਮੱਤ ਹੀ ਦਿੱਤੀ ਹੈ। ਸਤਿਗੁਰ ਨੇ ਤਾਂ ਸਾਨੂੰ ਸਾਰੀਆਂ ਹੀ ਚੰਗੀਆਂ ਮੱਤਾਂ ਦਿੱਤੀਆਂ, ਪਰ ਅਸੀਂ ਕਿੱਥੇ ਸਟੈਂਡ ਕਰਦੇ ਹਾਂ? ਸੋ ਇਹੀ ਹਰ ਬਾਣੀ ਜਨ ਭਗਤ ਪਰਮਾਤਮਾ ਦੇ ਅੱਗੇ ਕਹਿ ਰਿਹਾ ਕਿ ਪਰਮਾਤਮਾ ਸਾਡੇ ਅੰਦਰ ਵੇਖ ਕੀ ਹੈ, ਅਸੀਂ ਕੀ ਕਰ ਰਹੇ ਹਾਂ। ਅਠਾਰਾਂ ਚੇਤ ਸ਼ਹਿਨਸ਼ਾਹੀ ਸੰਮਤ ਇੱਕ, ਵਕੀਲ ਸਿੰਘ ਦੇ ਗ੍ਰਹਿ, ਪਿੰਡ ਹੰਸਾ ਜੰਮੂ। ਆਓ ਬੜੇ ਧਿਆਨ ਨਾਲ ਪਿਆਰ ਨਾਲ ਆਪਨੇ ਸਰਵਣ ਕਰਨਾ। ਜਨ ਭਗਤ ਕਹੇ ਪ੍ਰਭ ਵੇਖ ਕਾਇਆ ਖੇੜਾ, ਸਾਢੇ ਤਿੰਨ ਹੱਥ ਅੰਦਰ ਧਿਆਨ ਲਗਾਈਆ। ਆ ਜਨ ਭਗਤ ਕਹਿ ਰਿਹਾ, ਪਰਮਾਤਮਾ ਸਾਡਾ ਕਾਇਆ ਖੇੜਾ ਵੇਖ, ਇਹ ਸਾਢੇ ਤਿੰਨ ਹੱਥ ਦੇ ਵਿੱਚ ਧਿਆਨ ਲਗਾ, ਕਿਉਂਕਿ ਇੱਥੇ ਕੀ ਹੋ ਕੀ ਰਿਹਾ ਹੈ। ਪੰਜ ਵਕਾਰ ਛਿੜਿਆ ਝੇੜਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਲਕਾਈਆ। ਆ ਜਨ ਭਗਤ ਕਹਿ ਰਿਹਾ, ਪਰਮਾਤਮਾ ਵੇਖ ਲੈ ਸਾਡੇ ਅੰਦਰ ਤੇ ਆਹ ਝੇੜਾ ਛਿੜਿਆ ਤੇ ਅਸੀਂ ਇਹਨਾਂ ਵਕਾਰਾਂ ਦੇ ਵਿੱਚ ਹੀ ਡੁੱਬੇ ਪਏ ਹੋਏ ਹਾਂ। ਸਾਚੇ ਮੰਦਰ ਹੋਇਆ ਅੰਧੇਰਾ, ਨਿਰਗੁਣ ਨੂਰ ਜੋਤ ਨਾ ਕੋਇ ਰੁਸ਼ਨਾਈਆ। ਆ ਜਨ ਭਗਤ ਕਹਿ ਰਿਹਾ, ਪਰਮਾਤਮਾ ਤੇਰੀ ਜੋਤ ਦਾ ਰੁਸ਼ਨਾਈ ਹੈ ਨਹੀਂ, ਸਾਡੇ ਅੰਦਰ ਤੇ ਅੰਧੇਰਾ ਹੀ ਛਾਇਆ ਹੋਇਆ। ਜਗਤ ਸਾਗਰ ਬੰਨੇ ਕੋਈ ਨਾ ਬੇੜਾ, ਜਗਤ ਸਾਗਰ ਬੰਨੇ ਕੋਈ ਨਾ ਲਾਏ ਬੇੜਾ, ਧੁਰ ਦਾ ਸੰਗ ਨਾ ਕੋਈ ਜਣਾਈਆ। ਮਾਇਆ ਮਮਤਾ ਸ੍ਰਿਸ਼ਟੀ ਦ੍ਰਿਸ਼ਟੀ ਕਹੇ ਮੇਰਾ ਮੇਰਾ, ਹਉਮੈ ਰੋਗ ਨਾ ਕੋਈ ਮਿਟਾਈਆ। ਆ ਜਨ ਭਗਤ ਪਰਮਾਤਮਾ ਦੇ ਅੱਗੇ ਕਹਿ ਰਿਹਾ, ਪਰਮਾਤਮਾ ਇਸ ਅਸੀਂ ਮਾਇਆ ਮਮਤਾ ਦੇ ਵਿੱਚ ਮੇਰਾ ਮੇਰਾ ਮੈਂ ਮੈਂ ਹੀ ਕਰੀ ਜਾ ਰਹੇ ਹਾਂ, ਪਰ ਹਉਮੈ ਦਾ ਰੋਗ ਸਾਡੇ ਅੰਦਰੋਂ ਨਹੀਂ ਮਿਟ ਰਿਹਾ। ਨੌ ਖੰਡ ਪ੍ਰਿਥਮੀ ਸੱਤ ਦੀਪ ਭਰਮੇ ਭੁੱਲਾ ਗੁਰ ਗੁਰ ਚੇਲਾ, ਸੱਜਣ ਸਹੇਲਾ ਜੋੜ ਨਾ ਕੋਈ ਜੜਾਈਆ। ਨੌ ਖੰਡਾਂ ਦੇ ਸੱਤਾਂ ਦੀਪਾਂ ਦੇ ਉੱਤੇ ਕੀ ਆ, ਗੁਰ ਚੇਲਾ ਵੀ ਭਰਮ ਭੁਲੇਖੇ ਦੇ ਵਿੱਚ ਹੀ ਪਏ ਹੋਏ ਆ, ਔਰ ਉਹ ਸੱਜਣ ਉਹ ਵੀ ਨਹੀਂ ਇੱਕ ਦੂਜੇ ਨਾਲ ਜੁੜ ਰਿਹਾ। ਸਦੀ ਵੀਵੀਂ ਵੇਖ ਕਲ ਕਾਤੀ ਵੇਲਾ, ਸਤ ਧਰਮ ਨਜ਼ਰ ਕੋਈ ਨਾ ਆਈਆ। ਸਤ ਧਰਮ ਓਨੀ ਦੇਰ ਤੱਕ ਨਜ਼ਰ ਨਹੀਂ ਆਉਂਦਾ ਜਦ ਤੱਕ ਅਸੀਂ ਪਰਮਾਤਮਾ ਦੇ ਦਿੱਤੇ ਹੋਏ ਮਾਰਗ ਤੇ ਉਹਦੇ ਅਸੂਲਾਂ ਤੇ ਨਹੀਂ ਚੱਲਦੇ। ਬ੍ਰਹਿਮੰਡ ਖੰਡ ਪੁਰੀ ਲੋ ਆਕਾਸ਼ ਪਤਾਲ, ਹੋਇਆ ਵਕਤ ਦੁਹੇਲਾ। ਪੁਰਖ ਅਬਿਨਾਸ਼ੀ ਘਟ ਘਟ ਵਾਸੀ, ਆਤਮ ਪਰਮਾਤਮ ਮੇਲ ਨ ਕੋਇ ਮਿਲਾਈਆ। ਕਿਉਂਕਿ ਜਦ ਤੱਕ ਅਸੀਂ ਪੁਰਖ ਅਬਿਨਾਸ਼ੀ ਦੇ ਨਾਲ ਮੇਲ ਨਹੀਂ ਮਿਲਾ ਲੈਂਦੇ, ਆਤਮ ਪਰਮਾਤਮ ਦਾ ਮਿਲਣ ਨਹੀਂ ਹੋ ਜਾਂਦਾ, ਤਦ ਤੱਕ ਸਾਡਾ ਜੀਵਨ ਜਿਹੜਾ ਉਹ ਸਫਲ ਨਹੀਂ ਹੋ ਸਕਦਾ।
ਮੀਤ ਮਰਾਰ ਵਿੱਚ ਜਹਾਨ ਰਹੇ ਨਾ, ਨਾ ਸੱਜਣ ਸਹੇਲਾ, ਸੱਚ ਪ੍ਰੀਤੀ ਸਤ ਨਾ ਕੋਇ ਬੰਧਾਈਆ। ਕਿਉਂਕਿ ਇਸ ਜਹਾਨ ਦੇ ਵਿੱਚ ਉਨੀ ਦੇਰ ਤੱਕ ਕੋਈ ਸੱਜਣ ਮਿੱਤਰ ਵੀ ਨਹੀਂ ਰਹਿ ਜਾਂਦਾ, ਕਿਉਂਕਿ ਜਦ ਤੱਕ ਅਸੀਂ ਇਹਨਾਂ ਝੇੜਿਆਂ ਦੇ ਵਿੱਚ, ਲੋਭ ਦੇ ਵਿੱਚ ਫਸੇ ਹੋਏ ਹਾਂ, ਉਨੀ ਦੇਰ ਤੱਕ ਨਾ ਪਰਮਾਤਮਾ ਦਾ ਸੰਗ ਰਹੇਗਾ, ਨਾ ਹੀ ਸੰਸਾਰ ਦੇ ਵਿੱਚ ਕੋਈ ਸੱਜਣ ਸਹੇਲਾ ਰਹੇਗਾ। ਸੋ ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਲਿਖਾਈ ਵੀ ਇਹਨਾਂ ਵਿਕਾਰਾਂ ਦੇ ਵਿੱਚੋਂ ਬਾਹਰ ਨਿਕਲਣਾ ਹੈ। ਘਰ ਦੀਪਕ ਜੋਤ ਜਗੇ ਨਾ ਕੋਈ, ਬਿਨ ਬਾਤੀ ਤੇਲਾ, ਨੂਰ ਜਹੂਰ ਨਜ਼ਰ ਕੋਇ ਨਾ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮੇਰ ਨਜ਼ਰ ਇੱਕ ਉਠਾਈਆ। ਜਨ ਭਗਤ ਕਹੇ, ਜਨ ਭਗਤ ਕਹੇ ਪ੍ਰਭ ਵੇਖ ਕਾਇਆ ਗੜ, ਪੰਜ ਤਤ ਮਾਟੀ ਖੋਜ ਖਜਾਈਆ। ਫੇਰ ਜਨ ਭਗਤ ਕਹਿੰਦੇ ਪਰਮਾਤਮਾ ਨੂੰ, ਆ ਸਾਡਾ ਕਾਇਆ ਗੜ ਖੇੜ ਵੇਖ ਲਾ, ਇਹ ਪੰਜ ਤੱਤ ਮਾਟੀ ਨੂੰ ਇਹਨੂੰ ਖੋਜ ਦੇਖ ਕੀ ਹੈ ਇਹਦੇ ਵਿੱਚ ਸਾਡੇ। ਮਨ ਵਾਸ਼ਨਾ ਸ੍ਰਿਸ਼ਟੀ ਰਹੀ ਲੜ, ਤ੍ਰਿਸ਼ਨਾ ਜਗਤ ਨਾ ਕੋਇ ਮਟਾਈਆ। ਆ ਜਨ ਭਗਤ ਪਰਮਾਤਮਾ ਨੂੰ ਕਹਿ ਰਿਹਾ, ਕਹਿ ਪਰਮਾਤਮਾ ਸਾਡਾ ਮਨ ਵਾਸ਼ਨਾ ਜਿਹੜਾ ਇਹ ਜਗਤ ਦੀਆਂ ਤ੍ਰਿਸ਼ਨਾਵਾਂ ਦੇ ਵਿੱਚ ਹੀ ਲੜ ਰਿਹਾ, ਇਹਦੇ ਵਿੱਚ ਹੀ ਭਟਕਦਾ ਫਿਰ ਰਿਹਾ। ਹਉਮੈ ਅਗਨੀ ਅੰਦਰ ਰਹਿ ਸੜ, ਅੰਮ੍ਰਿਤ ਮੇਘ ਨ ਕੋਈ ਬਰਸਾਈਆ। ਇਸ ਹੰਕਾਰ ਦੀ ਅੱਗ ਦੇ ਵਿੱਚ ਹੀ ਅਸੀਂ ਸੜੀ ਜਾ ਰਹੇ ਹਾਂ, ਪਰ ਪਰਮਾਤਮਾ ਤੇਰਾ ਅੰਮ੍ਰਿਤ ਦਾ ਮੇਘ ਕੋਈ ਨਹੀਂ ਪੈ ਰਿਹਾ। ਰਸਨਾ ਜਿਹਵਾ ਬੱਤੀ ਦੰਦ, ਸ਼ਾਸਤਰ ਸਿਮਰਤ ਵੇਦ ਪ੍ਰਾਨ ਗੀਤਾ ਗਿਆਨ ਅਜੀਲ ਕੁਰਾਨ ਖਾਣੀ ਬਾਣੀ ਸਾਰੇ ਰਹਿ ਪੜ, ਹਿਰਦੇ ਹਰ ਨਾ ਕੋਈ ਵਸਾਈਆ। ਆ ਤਾਂ ਅਸੀਂ ਸਾਰੇ ਅੱਠਾਂ ਸੱਠਾਂ ਤੀਰਥਾਂ ਦੇ ਉੱਤੇ ਜਾ ਕੇ ਜਾਪ ਕਰ ਰਹੇ ਹਾਂ, ਪਰ ਹਰ ਹਿਰਦੇ ਦੇ ਵਿੱਚ ਨਹੀਂ ਵਸਾ ਰਹੇ। ਜਦ ਤੱਕ ਉਸ ਹਰ ਨੂੰ ਹਿਰਦੇ ਦੇ ਵਿੱਚ ਨਾ ਵਸਾਇਆ, ਉਨੀ ਦੇਰ ਤੱਕ ਕੋਈ ਮੰਜ਼ਿਲ ਨਹੀਂ।
ਅੱਠ ਸੱਠ ਤੀਰਥ ਸਾਰੇ ਰਹਿ ਸੜ, ਦੁਰਮਤ ਮੈਲ ਨਾ ਕੋਈ ਧਵਾਈਆ। ਪੂਜਾ ਪਾਠ ਸਿਮਰਨ ਜੋਗ ਅਭਿਆਸ ਹਵਨ ਸਾਰੇ ਰਹਿ ਕਰ। ਸੱਚ ਸੁਗੰਧੀ ਅਹੂਤੀ ਨਾਮ ਨ ਕੋਈ ਟਿਕਾਈਆ। ਪੂਜਾ ਪਾਠ ਅਭਿਆਸ ਤੇ ਜੋਗ ਅਸੀਂ ਜ਼ਰੂਰ ਕਰ ਰਹੇ ਹਾਂ ਸਾਰੇ, ਪਰ ਜਿਹੜੀ ਉਹਦੀ ਸੱਚਾ ਨਾਤਾ ਉਹਦੇ ਨਾਲ ਉਹ ਨਹੀਂ ਜੁੜ ਰਿਹਾ। ਜਗਤ ਦਹਿਲੀਜਾਂ ਸੀਸ ਸਾਰੇ ਰਹਿ ਧਰ, ਨਮੋ ਨਮੋ ਨਮਸਕਾਰ ਪ੍ਰਭ ਤੇਰੇ ਚਰਨ ਨ ਕੋਈ ਜਣਾਈਆ। ਜਿੰਨੇ ਵੀ ਧਾਰਮਿਕ ਸਥਾਨ ਆ, ਜਿੰਨੇ ਵੀ ਆ ਕੇ ਆਪਾਂ ਨਮਸਕਾਰ ਤੇ ਕੋਈ ਕਰਦੇ ਆ, ਪਰ ਅੰਦਰੋਂ ਜੋ ਨਮਸਕਾਰ ਚਾਹੀਦੀ ਹੈ ਸਾਨੂੰ ਆਪਣਾ ਆਪ ਉਹਦੇ ਤੇ ਭੇਂਟ ਕਰਨਾ, ਉਹਦੇ ਅੱਗੇ ਆਪਣੀ ਮੈਂ ਨੂੰ ਖਤਮ ਕਰਕੇ ਉਹਦੇ ਚਰਨਾਂ ਤੇ ਨਿਛਾਵਰ ਕਰਨਾ, ਉਹ ਨਹੀਂ ਹੋ ਰਿਹਾ। ਨਵ ਨੌ ਚਾਰ ਜੁਗ ਚੌਕੜੀ ਵੇਖਿਆ ਦਰ ਦਰ, ਸਾਚੇ ਘਰ ਤੇਰੀ ਅਲਖ ਨਾ ਕੋਈ ਜਗਾਈਆ। ਜੀਵਤ ਕੋਈ ਨਾ ਜਾਏ ਮਰ, ਮਰ ਜੀਵਤ ਰੂਪ ਵਟਾਈਆ। ਜੀਵਤ ਮਰਨਾ ਕੀ ਹੁੰਦਾ? ਆਪਣੇ ਆਪ ਨੂੰ, ਆਪਣੀ ਮੈਂ ਨੂੰ ਮਾਰ ਲੈਣਾ, ਆਪਣੇ ਹੰਕਾਰ ਨੂੰ ਖਤਮ ਕਰ ਲੈਣਾ ਔਰ ਪਰਮਾਤਮਾ ਦੇ ਲਿਖਾਏ ਹੋਏ ਸੱਚੇ ਅਸੂਲਾਂ ਦੇ ਉੱਤੇ ਚੱਲਣਾ। ਉਹੀ ਆਪਣੇ ਆਪ ਨੂੰ ਦੁਨੀਆਦਾਰੀ ਨਾਲੋਂ ਤੋੜ ਕੇ ਪਰਮਾਤਮਾ ਨਾਲ ਜੋੜਨਾ, ਇਹ ਹੈ ਜੀਂਦੇ ਜੀ ਮਾਰਨਾ ਆਪਣੇ ਆਪ ਨੂੰ। ਦਰ ਠਾਂਡੇ ਭਗਤ ਸਹੇਲੇ ਮੰਗਣ ਵਾਰ, ਆਤਮ ਝੋਲੀ ਅੱਗੇ ਡਾਈਆ। ਅਵਿਨਾਸ਼ੀ ਕਰਤੇ ਕਿਰਪਾ ਕਰ, ਦੀਨ ਦਿਆਲ ਤੇਰੀ ਸ਼ਰਨਾਈਆ। ਆ ਜਨ ਭਗਤ ਕਹਿ ਰਿਹਾ ਹੈ, ਅਵਿਨਾਸ਼ੀ ਕਰਤੇ ਪਰਮਾਤਮਾ ਤੂੰ ਕਿਰਪਾ ਕਰ, ਕਿਰਪਾ ਕਰਕੇ ਆਪਣੀ ਸ਼ਰਨ ਦੇ ਵਿੱਚ ਲੈ ਲਾ, ਲੇਕਿਨ ਸਾਡੀ ਕੋਈ ਭਗਤੀ ਨਹੀਂ, ਸਾਡੀ ਕੋਈ ਚਤੁਰਾਈ ਨਹੀਂ। ਨਿਰਗੁਣ ਰੂਪ ਜੋਤੀ ਧਾਰ, ਸ਼ਬਦ ਅਗੰਮੀ ਵੜ, ਮਹਲ ਅਟਲ ਸੋਭਾ ਪਾਈਆ। ਐ ਪਰਮਾਤਮਾ, ਤੂੰ ਜੋਤੀ ਧਾਰ ਹੈ, ਜੋਤ ਦਾ ਮਾਲਕ ਹੈ, ਜੋਤੀਆਂ ਦਾ ਮਾਲਕ ਹੈ, ਤੂੰ ਅੰਦਰ ਵੜ ਕੇ ਆਪਣੀ ਕਿਰਪਾ ਆਪ ਕਰ ਸਾਡੇ ਉੱਤੇ। ਜੋਤ ਪ੍ਰਕਾਸ਼ ਇੱਕੋ ਕਰ, ਪ੍ਰਿਥਮੀ ਆਕਾਸ਼ ਲੇਖਾ ਦੇ ਮੁਕਾਈਆ।
ਸੱਚ ਦੁਆਰੇ ਮੰਜ਼ਲ ਆਪਣੀ ਚੜ੍ਹ, ਹਰ ਸੱਜਣ ਪੜਦਾ ਲਾਈਆ। ਤੇਰਾ ਰੂਪ ਅਨੂਪ ਦਰਸ਼ਨ ਲਈਏ ਕਰ, ਸਵਸ ਸਰੂਪੀ ਕੋ ਸੋਭਾ ਪਾਈਆ। ਸੱਚਖੰਡ ਦਵਾਰੇ ਹੱਕ ਮੁਕਾਮੇ ਖੜ, ਸਾਖਿਆਤ ਨਜ਼ਰੀ ਆਈਆ। ਐ ਜਨ ਜਨ ਭਗਤ ਕਹਿ ਰਿਹਾ ਹੈ, ਪਰਮਾਤਮਾ ਤੂੰ ਆਪਣੀ ਮਿਹਰ ਕਰ, ਆਪਣੀ ਮਿਹਰ ਕਰਕੇ ਸਾਨੂੰ ਉਸ ਸੱਚਖੰਡ ਦਵਾਰੇ ਦੇ ਮੁਕਾਮੇ ਦੇ ਵਿੱਚ ਲੈ ਆ ਤੇ ਸਾਖਾਤ ਸਾਨੂੰ ਦਰਸ਼ਨ ਦੇ। ਪ੍ਰਭੂ ਤੇਰਾ ਨਾ ਕੋਈ ਸੀਸ ਨਾ ਕੋਈ ਧੜ, ਜੋਤੀ ਜੋਤ ਜੋਤ ਰਸ਼ਨਾਈਆ। ਐ ਪ੍ਰਭੂ ਪਰਮਾਤਮਾ, ਨਾ ਤੇਰਾ ਕੋਈ ਸੀਸ ਆ, ਨਾ ਕੋਈ ਧੜ ਆ। ਕਿਉਂ? ਕਿਉਂਕਿ ਤੂੰ ਕੌਣ ਆ? ਨਿਰਗੁਣ ਜੋਤ ਅਕਾਲ ਪੁਰਖ, ਔਰ ਤੂੰ ਆਪਣੀ ਜੋਤ ਦੀ ਰੁਸ਼ਨਾਈ ਸਾਡੇ ਉੱਤੇ ਆਪ ਹੀ ਕਰ। ਕਿਰਪਾ ਨਿਧਾਨ ਕਿਰਪਾ ਆਪਣੀ ਕਰ, ਕਿਰਪਨ ਆਪਣੇ ਰੰਗ ਰੰਗਾਈਆ। ਐ ਕਿਰਪਾ ਨਿਧਾਨ ਪ੍ਰਮਾਤਮਾ, ਤੂੰ ਆਪਣੀ ਕਿਰਪਾ ਖੁਦ ਕਰਕੇ ਆਪਣੇ ਰੰਗ ਦੇ ਵਿੱਚ ਰੰਗ ਲੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਇਹ ਆ ਜਨ ਭਗਤਾਂ ਦੀ ਪਰਮਾਤਮਾ ਅੱਗੇ ਅਰਦਾਸ ਵੀ ਜੇ ਤੂੰ ਆਪਣੀ ਮਿਹਰ ਨਜ਼ਰ ਨਾਲ ਹੀ ਸਾਨੂੰ ਤਾਰ ਲਾ, ਲੇਕਿਨ ਸਾਡੇ ਵਿੱਚ ਕੋਈ ਵਿਕਾਰਾਂ ਤੋਂ ਬਿਨਾਂ ਹੋਰ ਕੁਛ ਨਹੀਂ ਹੈਗਾ। ਅਸੀਂ ਜਿੰਨੇ ਵੀ ਵਿਕਾਰਾਂ ਦਾ ਝੇੜਾ ਸਾਡੇ ਉੱਤੇ ਝਿੜਿਆ ਹੋਇਆ, ਹਉਮੈ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ, ਲੇਕਿਨ ਤੂੰ ਆਪਣੀ ਬਖਸ਼ਿਸ਼ ਕਰਕੇ ਆਪਣੇ ਚਰਨਾਂ ਦੇ ਨਾਲ ਲਾ ਲਾ। ਸੋ ਇਹ ਹਰ ਬਾਣੀ ਅਠਾਰਾਂ ਚੇਤ ਸ਼ਹਿਨਸ਼ਾਹੀ ਸੰਮਤ ਇੱਕ ਵਕੀਲ ਸਿੰਘ ਦੇ ਗ੍ਰਹਿ ਲਿਖਵਾਈ ਗਈ ਸੀ। ਹਰ ਬਾਣੀ ਤਾਂ ਅੱਗੇ ਕਾਫੀ ਲੰਬੀ ਹੈ। ਮੈਂ ਇੱਥੇ ਹੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।